AM TV ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਸ਼ੋਕ ਮਹਿਕ। ਇਸ ਟਾਈਮ ਤੁਹਾਨੂੰ ਲੈ ਕੇ ਆਇਆ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਦਰਗਾਹ ਤੇ, ਜੋ ਕਿ ਜ਼ਿਲ੍ਹਾ Fazilka, ਮੰਡੀ ਲਾਧੂਕਾ ਨਜ਼ਦੀਕ ਪਿੰਡ ਲੱਖੇ ਕੇ ਉਤਾੜ ਮੇਲਾ ਲਗਾਇਆ ਜਾਂਦਾ ਹੈ। ਇਹ ਮੇਲਾ ਸਾਲ ਦੇ ਵਿੱਚ ਦੋ ਵਾਰ ਲਗਾਇਆ ਜਾਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੇਲੇ ਦੀਆਂ ਰੌਣਕਾਂ। ਨਮਸਕਾਰ ਦੋਸਤੋ, AM TV ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ Fazilka ਦੇ ਪਿੰਡ ਲੱਖੇ ਕੇ ਉਤਾੜ, ਜਿੱਥੇ ਬਾਬਾ ਕੜਾਹੀਆਂ ਵਾਲੇ ਦੀ ਯਾਦ ਵਿੱਚ ਮੇਲਾ ਲਗਾਇਆ ਗਿਆ ਹੈ। ਇਹ ਮੇਲਾ ਸਾਲ ਦੇ ਵਿੱਚ ਦੋ ਵਾਰ ਲਗਾਇਆ ਜਾਂਦਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਮੇਲੇ ਦੇ ਅੰਦਰ ਤੇ ਦਿਖਾਉਂਦੇ ਹਾਂ ਮੇਲੇ ਦੇ ਰੰਗ।
ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੇ ਕਿ ਸਾਡਾ ਸੰਭਾਲਾ ਤਾਂ ਬੜਾ ਹੁਣ ਦਾ ਹੈ। ਸੋ ਬਾਬੇ ਦੀ ਕਿਰਪਾ ਸਦਕਾ ਕਹਿੰਦੇ ਨੇ ਕਿ ਕਿਸੇ ਵੇਲੇ ਇਸ ਸਥਾਨ ਤੇ ਉਸਾਰੀ ਲੱਗੀ ਔਰ ਧੰਨ ਧੰਨ ਬਾਬਾ ਕੜਾਹੀਆਂ ਵਾਲਾ ਜਿਹੜਾ ਕਿ ਪ੍ਰਗਟ ਹੋਏ ਇੱਕ ਸਾਧੂ ਸੰਤ ਦੇ ਰੂਪ ਦੇ ਵਿੱਚ, ਇਹ ਸਾਡੇ ਵੱਡੇ ਵਡੇਰੇ ਕਹਿੰਦੇ ਆ, ਤਾਂ ਉਸਾਰੀ ਲੱਗੀ। ਉਹਨਾਂ ਨੇ ਲੰਗਰ ਦੀ ਇੱਛਾ ਜ਼ਾਹਿਰ ਕੀਤੀ ਕਿ ਪ੍ਰਸ਼ਾਦਾ ਛਕਾ ਦਿਓ, ਪਰ ਅਸੀਂ ਅਣਜਾਣ ਤੇ ਭੋਲੇ, ਸਾਡੇ ਜਿਹੜੇ ਬਜ਼ੁਰਗਾਂ ਦੀ ਸੰਗਤ ਦੇ ਵਿੱਚੋਂ ਕਹਿੰਦੇ, ਪਹਿਲਾਂ ਗਾਰੇ ਦਾ ਬੱਠਲ ਚੱਕੋ ਤੇ ਫਿਰ ਗੱਲ ਕਰਾਂਗੇ ਪ੍ਰਸ਼ਾਦੇ ਦੀ। ਪਰ ਕਰਤੱਵ ਕੀ ਹੋਇਆ, ਉਸ ਪੀਰ ਫਕੀਰ ਦਾ ਕਰਮ ਕੀ ਹੋਇਆ? ਉਹਦਾ ਕਰਮ ਇਹ ਹੋਇਆ ਕਿ ਦੂਜੇ ਸਾਧੂ ਸੰਤਾਂ ਦੇ ਨਾਲ ਨਾਲ ਧੰਨ ਬਾਬਾ ਕੜਾਹੀਆਂ ਵਾਲਾ ਜਿਹਦੇ ਤੋਂ ਨਾਂ ਪਿਆ ਹੈ, ਉਹਦੇ ਸਿਰ ਤੇ ਜੋ ਕੜਾਹਾ ਸੀ, ਉਹ ਹੱਥਾਂ ਨਾਲ ਸਪਰਸ਼ ਨਹੀਂ ਕਰ ਰਿਹਾ ਸੀ। ਕਹਿੰਦੇ ਨੇ ਕਿ 2-4 ਇੰਚ ਕੇ ਫੁੱਟ ਦੀ ਦੂਰੀ ਬਾਬੇ ਦੇ ਦਰਬਾਰ ਤੇ ਜਿਹੜੀ ਸੇਵਾ ਹੁਣ ਵੀ ਚੱਲਦੀ ਹੈ, ਉਹ ਕੜਾਹਾ ਜਿਹੜਾ ਗਾਰੇ ਦਾ ਬੱਠਲ ਸੀ, ਉਹ ਹੱਥਾਂ ਤੋਂ ਉੱਪਰ ਚੱਲ ਰਿਹਾ ਸੀ। ਤਾਂ ਸਾਰੀ ਸੰਗਤ ਉਹਨਾਂ ਦੇ ਚਰਨਾਂ 'ਚ ਪੈ ਗਈ ਕਿ ਇਹ ਕੋਈ ਆਮ ਸੰਤ, ਆਮ ਫਕੀਰ ਨਹੀਂ ਹੈ, ਇਹ ਕੋਈ ਆਮ ਮੰਗਤਾ ਨਹੀਂ ਹੈ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਤਾਂ ਇੱਕ ਖੁਦ ਦਾਤਾ ਦੇ ਰੂਪ ਦੇ ਵਿੱਚ ਇੱਥੇ ਪ੍ਰਗਟ ਹੋਏ ਨੇ। ਸਾਰਿਆਂ ਨੇ ਜਦੋਂ ਇਹ ਮਹਿਸੂਸ ਕੀਤਾ ਤਾਂ ਉਦੋਂ ਕਹਿੰਦੇ ਨੇ ਕਿ ਧੰਨ ਧੰਨ ਬਾਬਾ ਕੜਾਹੀਆਂ ਵਾਲਾ ਅਲੋਪ ਹੋ ਗਿਆ। ਤਾਂ ਇੱਥੇ ਬਾਬਾ ਦੇ ਦਰਬਾਰ ਤੇ ਉਹਨਾਂ ਨੇ ਇੱਕ ਛੋਟਾ ਜਿਹਾ ਮੇਲਾ ਲਗਾਉਣਾ ਸ਼ੁਰੂ ਕੀਤਾ ਔਰ ਇਹ ਮੇਲੇ ਦੀ ਕਥਾ ਕਹਿੰਦੇ ਨੇ ਕਿ ਸੰਨ 47 ਤੋਂ ਪਹਿਲਾਂ ਦੀ ਹੈ। ਸੰਨ 47 ਤੋਂ ਪਹਿਲਾਂ ਦਾ ਇਹ ਪਿੰਡ ਵਸਿਆ ਔਰ ਇਹ ਦਰਗਾਹ ਤੇ ਮੇਲਾ ਬਾਬਾ ਕੜਾਹੀਆਂ ਵਾਲੇ ਦਾ, ਉਹ ਜਿਹੜਾ ਬੱਠਲ ਸੀ, ਉਹ ਹੱਥਾਂ ਤੋਂ ਉੱਪਰ ਚੱਲ ਰਿਹਾ ਸੀ। ਉਹ ਬੱਠਲ ਨਹੀਂ ਸੀ, ਇੱਕ ਕੜਾਹੀ ਦੇ ਰੂਪ ਵਿੱਚ ਬਰਤਨ ਸੀ। ਤਾਂ ਉੱਥੋਂ ਇਸ ਬਾਬੇ ਪੀਰ ਫਕੀਰ ਦਾ ਨਾਂ ਪਿਆ ਬਾਬਾ ਕੜਾਹੀਆਂ ਵਾਲਾ। ਔਰ ਸੰਨ 47 ਤੋਂ ਪਹਿਲਾਂ ਇਹ ਬਾਬੇ ਕੜਾਹੀਆਂ ਵਾਲੇ ਦਾ ਮੇਲਾ ਲੱਗਦਾ ਆ ਰਿਹਾ। ਸਾਉਣ ਮਹੀਨੇ ਦੀ ਪਹਿਲੀ ਤੇ ਦੂਜੀ ਨੂੰ ਕਹਿੰਦੇ ਨੇ ਕਿ ਇਹ ਮੇਲਾ ਲੱਗਦਾ ਹੈ ਔਰ ਮਾਘ ਮਹੀਨੇ ਦੇ ਪੰਜਵੀਂ ਤੇ ਛੇਵੀਂ ਨੂੰ, ਅਮਰ ਸਿੰਘ, ਏਦਾਂ ਹੀ ਗੱਲ ਹੈ। ਔਰ ਇਹ ਦਾਨੀ ਸੱਜਣ ਇਲਾਕੇ ਦੇ ਪਿੰਡ, ਪਿੰਡ ਜਮਾਲ ਕੇ, ਢਾਣੀ ਬਚਨ ਸਿੰਘ, ਚੱਕ ਖੀਵਾ, ਭੰਬਾ ਵੱਟੂ, GHUBAYA ਔਰ ਸੈਦੇ ਕੀ, ਖੁੰਡ ਵਾਲਾ ਤੇ ਖੁੰਡ ਵਾਲਾ ਸੈਣੀਆਂ, ਬੱਸ ਅੱਡਾ ਲਾਧੂਕਾ, ਮੰਡੀ ਲਾਧੂਕਾ, ਫਤਿਹਗੜ੍ਹ ਤੇ ਬਾਰਡਰ ਦੇ ਪਿੰਡਾਂ ਦੇ ਸਹਿਯੋਗ ਦੇ ਨਾਲ ਤੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇੱਕ ਬੜਾ ਵੱਡਾ ਲੰਗਰ ਹਾਲ ਬਣ ਗਿਆ ਹੈ। ਇਸ ਦੇ ਉੱਪਰ ਇੱਕ ਬੜਾ ਵੱਡਾ ਸੁੰਦਰ ਗੁਰਦੁਆਰਾ ਬਣ ਚੁੱਕਿਆ ਹੈ ਔਰ ਬੜਾ ਵਧੀਆ ਖੇਡ ਗਰਾਊਂਡ ਬਣ ਚੁੱਕਿਆ ਹੈ। ਅੱਜ ਦੁਨੀਆ ਦੀ ਜਿਹੜੀ ਹੈ ਉਹ ਮੰਨਤਾਂ ਪੂਰੀਆਂ ਕਰਦਾ ਹੈ। ਪੀਰ ਫਕੀਰ ਤਾਂ ਕਹਿੰਦੇ ਨੇ ਹੋਰ ਵੀ ਹੋਣਗੇ, ਪਰ ਧੰਨ ਧੰਨ ਬਾਬਾ ਕੜਾਹੀਆਂ ਵਾਲਾ ਕਹਿੰਦਾ ਕਿ ਸੱਚ ਤੇ ਫੈਸਲੇ ਕਰਦਾ ਹੈ, ਸੱਚ ਤੇ ਝੂਠ ਦਾ ਇਹ ਹੱਕੀ ਫੈਸਲਾ ਕਰਦਾ ਹੈ। ਜਿਹੜਾ ਨਿਆਂ ਪਿੱਛੇ ਪੰਚਾਇਤਾਂ 'ਚ ਨਹੀਂ ਹੁੰਦਾ, ਉਹ ਨਿਆਂ ਫਿਰ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਦਰਗਾਹ ਤੇ ਹੁੰਦਾ। ਇਸ ਵਾਸਤੇ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਮਾਨਤਾ ਇਲਾਕੇ ਦੇ ਵਿੱਚ ਕੀ, ਹਰਿਆਣਾ, ਪੰਜਾਬ, ਰਾਜਸਥਾਨ ਦਾ ਜਿੱਥੇ ਜਿੱਥੇ ਇੱਥੋਂ ਦੇ ਪੰਜਾਬੀ, ਇੱਥੋਂ ਦੇ ਧੀਆਂ ਭੈਣਾਂ ਵਿਆਹੀਆਂ ਨੇ, ਉੱਥੇ ਵੀ ਜਾ ਕੇ ਮੰਨਤਾਂ ਪੂਰੀਆਂ ਹੁੰਦੀਆਂ ਨੇ ਤੇ ਉਹ ਅਰਦਾਸਾਂ ਪੂਰੀਆਂ ਕਰਦਾ ਹੈ ਔਰ ਮੰਨਤਾਂ ਉਤਾਰਦੇ ਨੇ। ਅੱਜ ਇਤਿਹਾਸ ਗਵਾਹ ਹੈ ਕਿ ਇੱਥੇ ਜਿਨ੍ਹਾਂ ਨੇ ਮੰਨਤਾਂ ਮੰਨੀਆਂ, ਅੱਜ ਸਾਡੇ ਵੀਰ ਦੇਸ਼ ਵਿਦੇਸ਼ ਦੇ ਵਿੱਚ ਵੀ ਡੇਰੇ ਲਾਈ ਬੈਠੇ ਨੇ ਔਰ ਦੇਸ਼ ਦੀ ਸੇਵਾ ਕਰਦੇ ਨੇ। ਇੱਥੇ ਮੰਨਤਾਂ ਮੰਨ ਕੇ ਫੌਜੀ ਵੀਰ ਨੇ ਮਿਹਨਤਾਂ ਕੀਤੀਆਂ ਨੇ ਤੇ ਉਹ ਭਰਤੀ ਹੋਏ ਨੇ। ਅੱਜ ਅਨੇਕਾਂ ਜਿਹੜੇ ਇਸ ਪਿੰਡ ਦੇ ਵੀਰ ਪੰਜਾਬ ਪੁਲਿਸ ਤੇ ਆਰਮੀ ਤੇ BSF ਤੇ CRPF ਦੇ ਵਿੱਚ ਭਰਤੀ ਨੇ, ਜਦੋਂ ਇੱਥੇ ਆ ਕੇ ਹਾਜ਼ਰੀ ਲਵਾਉਂਦੇ ਨੇ, ਅੱਧੀ ਅੱਧੀ ਤਨਖਾਹ ਦੀ ਹਾਜ਼ਰੀ ਲਵਾਉਂਦੇ ਨੇ, ਉਦੋਂ ਪਤਾ ਲੱਗਦਾ ਕਿ ਪੀਰ ਬਾਬਾ ਕੜਾਹੀਆਂ ਵਾਲੇ ਦੀ ਮਾਨਤਾ ਹੈ। ਇੱਕ ਉੱਚੀ ਸੁਰ ਸੇ ਸਾਰੀ ਸਾਧ ਸੰਗਤ ਜੈਕਾਰਾ ਲਾਓ, ਬੋਲ ਬਾਬਾ ਕੜਾਹੀਆਂ ਵਾਲੇ ਕੀ। ਕਿਆ ਬਾਤ ਹੈ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਵੱਡਾ ਧੰਨਵਾਦ ਹੈ ਲਾਈਵ YouTube channel ਵਾਲੇ ਜਿਹੜੇ ਸਾਡੇ ਦਰਮਿਆਨ ਇਸ ਮੇਲੇ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਨੇ। ਅਸੀਂ ਸਲੂਟ ਕਰਦੇ ਹਾਂ ਸਾਡੇ ਅਸ਼ੋਕ ਨਾਇਕ ਦੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਇਹ ਜਿਹੇ ਨੇਕ ਬੱਚੇ ਦੇ ਪਾਲਣ ਪੋਸ਼ਣ ਕੀਤਾ ਤੇ ਜਨਮ ਦਿੱਤਾ। ਮਾਲਕ ਕਰੇ, ਪੀਰ ਬਾਬਾ ਕੜਾਹੀਆਂ ਵਾਲਾ ਕਰੇ ਕਿ ਅਸ਼ੋਕ ਨਾਇਕ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਰਹਿਣ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਬੋਲ ਬਾਬੇ ਕੜਾਹੀਆਂ ਵਾਲੇ ਕੀ ਜੈ।
ਬੰਦ ਹੋਵੇ ਤਾਂ ਇੱਕ ਪਾਸੇ ਮੁੰਡਾ ਆਕਾਸ਼ ਹੈ, ਆਓ ਦੂਸਰੇ ਪਾਸੇ। ਅੱਜ ਮੈਨੂੰ ਦੀਪਿਆ ਥੋੜੀ ਦਿੱਕਤ ਆ ਰਹੀ ਹੈ, ਨਹੀਂ ਤੇ ਮੈਂ ਗਰਾਊਂਡ 'ਚ ਆ ਜਾਣਾ ਸੀ ਮਾਈਕ ਲੈ ਕੇ, ਪਰ ਤਾਰ ਵਾਲਾ ਮਾਈਕ ਆ ਮੰਗਲ ਸਿੰਘ ਦਾ, ਵੱਡਾ ਧੰਨਵਾਦ ਕਰਦਾ ਹੈ। ਜਿਪਸੀ ਆਇਆ ਲਾਧੂਕਾ ਤੋਂ, ਐਨ ਛੋਟਾ ਜਿਹਾ ਬੱਚਾ, ਬਹੁਤ ਬਹੁਤ ਧੰਨਵਾਦ ਹੈ ਜਿਪਸੀ ਸਾਡੇ ਪੁੱਤ ਦਾ। ਲਓ ਇੱਕ ਪਾਸੇ ਟੱਕਰ ਜਿਹੜੀ ਸਿਰੇ ਦੀ ਹੈ ਲਾਲ ਲੰਗੋਟ ਦੇ ਵਿੱਚ, ਇਹ ਆ ਬਾਬਾ ਕਹਿੰਦੇ HABOR ਵਾਲਾ, ਜਿੱਥੇ ਕਿੰਨੂ ਬਹੁਤ ਹੁੰਦੇ ਮੇਰੇ ਮਿੱਤਰੋ। ਜਿਪਸੀ ਭਜਨ ਡੀਜੇ ਵਾਲਾ ਸਾਡਾ ਵੀਰ ਆ ਨਾ, ਉਹਦਾ ਬੇਟਾ ਬਹੁਤ ਸਾਰਾ ਮਾਣ ਕਰ ਗਿਆ ਕਮੈਂਟਰੀ ਦੇ ਬੋਲਾਂ ਦਾ। ਧੰਨਵਾਦ ਹੈ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਬੰਦ ਹੋਵੇ ਤਾਂ ਇੱਕ ਪਾਸੇ ਮੁੰਡਾ ਆਕਾਸ਼ ਹੈ, ਆਓ ਦੂਸਰੇ ਪਾਸੇ। ਅੱਜ ਮੈਨੂੰ ਦੀਪਿਆ ਥੋੜੀ ਦਿੱਕਤ ਆ ਰਹੀ ਹੈ, ਨਹੀਂ ਤੇ ਮੈਂ ਗਰਾਊਂਡ 'ਚ ਆ ਜਾਣਾ ਸੀ ਮਾਈਕ ਲੈ ਕੇ, ਪਰ ਤਾਰ ਵਾਲਾ ਮਾਈਕ ਆ ਮੰਗਲ ਸਿੰਘ ਦਾ, ਵੱਡਾ ਧੰਨਵਾਦ ਕਰਦਾ ਹੈ। ਜਿਪਸੀ ਆਇਆ ਲਾਧੂਕਾ ਤੋਂ, ਐਨ ਛੋਟਾ ਜਿਹਾ ਬੱਚਾ, ਬਹੁਤ ਬਹੁਤ ਧੰਨਵਾਦ ਹੈ ਜਿਪਸੀ ਸਾਡੇ ਪੁੱਤ ਦਾ। ਲਓ ਇੱਕ ਪਾਸੇ ਟੱਕਰ ਜਿਹੜੀ ਸਿਰੇ ਦੀ ਹੈ ਲਾਲ ਲੰਗੋਟ ਦੇ ਵਿੱਚ, ਇਹ ਆ ਬਾਬਾ ਕਹਿੰਦੇ HABOR ਵਾਲਾ, ਜਿੱਥੇ ਕਿੰਨੂ ਬਹੁਤ ਹੁੰਦੇ ਮੇਰੇ ਮਿੱਤਰੋ।
ਜੇਸੀ ਭਜਨ ਡੀਜੇ ਵਾਲਾ ਸਾਡਾ ਵੀਰ ਆ ਨਾ, ਉਹਦਾ ਬੇਟਾ ਬਹੁਤ ਸਾਰਾ ਮਾਣ ਕਰ ਗਿਆ ਕਮੈਂਟਰੀ ਦੇ ਬੋਲਾਂ ਦਾ। ਧੰਨਵਾਦ ਹੈ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਰਾਜੂ ਦੇ ਕੋਲ ਟਾਈਮਰ ਜਿਹੜਾ ਉਹ ਨੋਟ ਕੀਤਾ ਗਿਆ ਹੈ। ਦੀਪਾ ਵੱਡਾ ਬਾਈਆ ਸਾਡਾ ਜ਼ਿੰਦਗੀ ਦਾ ਮਾਣ ਹੈ, 100 ਰੁਪਏ ਦਾ ਮਾਣ ਉਹ ਕਮੈਂਟਰੀ ਦੇ ਬੋਲਾਂ ਦੇ ਲਈ ਪੈਦਾ ਕਰ ਗਿਆ। ਮਿਹਰ ਕਰੇ ਪ੍ਰਮਾਤਮਾ ਸੱਚੇ ਪਾਤਸ਼ਾਹ। ਦੀਪਾ ਸਾਡਾ ਵੱਡਾ ਭਰਾ, ਬਹੁਤ ਸਾਰਾ ਮਾਣ ਕਮੈਂਟਰੀ ਦੇ ਬੋਲਾਂ ਲਈ 100 ਰੁਪਏ ਦਾ ਪੈਦਾ ਕਰ ਗਿਆ। ਬਾਬਾ ਕੜਾਈਆਂ ਵਾਲਾ ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ। ਉਹ ਵੀ ਹੈ। ਆਓ ਆਕਾਸ਼ ਦੇ ਨਾਲ ਮੁੰਡਾ ਕਹਿੰਦੇ ਬਾਬਾ ਬਾਬਾ ਕਹਿੰਦੇ abohar ਤੋਂ ਚੱਲ ਕੇ ਆਇਆ, ਜਿੱਥੇ ਕਿੰਨੂਆਂ ਦੇ ਬਾਗ ਬਹੁਤ ਹੈ। ਲਾ ਇੱਕ ਦਾ ਸਮਾਂ ਦੇਖਦਾ, ਬੜੀ ਵਧੀਆ ਟੱਕਰ ਵਰਗਾ ਬੰਦੇ ਨੂੰ ਖੌਫ ਹੁੰਦਾ ਜਦ ਕੋਰਟ ਵਿੱਚ ਤਰੀਕ ਹੋਵੇ, ਉਦੋਂ ਡਰ ਲੱਗੀ ਜਾਂਦਾ ਦੂਜੇ ਕਿਤੇ ਜੱਜ ਬੰਨ ਨਾ ਦੇਵੇ, ਹਨਾ।